ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਰੱਖੜੀ ਵਾਸਤੇ ਸੂਟ ਲੈ ਕੇ ਆਏ ਹਾਂ। ਦੇਖੋ, ਇਹ ਜੋਰਜੱਟ ਦਾ ਸੂਟ ਹੈ। ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ, ਘੇਰੇ ਤੇ ਕਢਾਈ ਹੋਈ ਹੈ ਤੇ ਜੋਰਜੱਟ 'ਚ ਹੈ। ਤੇ ਇਹਦੀਆਂ ਬਾਹਾਂ ਤੇ ਵੀ ਕਢਾਈ ਹੈ। ਇਹਦੀਆਂ ਬਾਹਾਂ ਤੇ ਕਢਾਈ ਹੈ ਨਹੀਂ ਗੀ ਤੇ ਜੋਰਜੱਟ ਦਾ ਸੂਟ ਹੈ, ਘੇਰੇ ਤੇ ਕਢਾਈ ਹੈ। ਦੇਖੋ, ਕੱਟ ਵਰਕ ਹੈ ਤੇ ਯਾਰ ਜੋਰਜੱਟ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਤੇ ਇਹਦੇ ਨਾਲ ਦੁਪੱਟਾ ਵੀ ਹੈ। ਕੱਟ ਵਰਕ ਦੀ ਕਢਾਈ ਦੁਪੱਟੇ ਤੇ ਹੈ। ਇਹ ਪੱਲੇ ਕੰਨੀਆਂ ਕੰਨੀਆਂ ਤੇ ਕਢਾਈ ਹੈ, ਇਹਦੇ ਪੱਲਿਆਂ ਤੇ ਕਢਾਈ ਹੈ ਨਹੀਂ ਗੀ। ਤੇ ਰੱਖੜੀ ਵਾਸਤੇ ਤੁਸੀਂ ਖਰੀਦ ਸਕਦੇ ਹੋ ਸੂਟ। ਦੇਖੋ, ਬਹੁਤ ਸੋਹਣੀ ਕਢਾਈ ਹੈ, ਮਸ਼ੀਨੀ ਵਰਕ ਹੈ ਇਹ। ਨਾਲ ਦੁਪੱਟਾ ਜੋਰਜੱਟ ਦਾ ਹੀ ਦੁਪੱਟਾ ਤੇ ਜੋਰਜੱਟ ਦਾ ਸੂਟ ਹੈ। ਤੇ ਇਹ ਸੂਟ ਤੁਹਾਨੂੰ ਪਊਗਾ ਬਾਰਾਂ ਸੌ ਪੰਜਾਹ ਰੁਪਈਆਂ 'ਚ। ਤੁਸੀਂ ਲੈ ਸਕਦੇ ਹੋ, ਬਾਰਾਂ ਸੌ ਪੰਜਾਹ ਰੁਪਈਏ ਦਾ ਰੇਟ ਹੈ ਤੇ ਤੁਸੀਂ ਆਰਡਰ ਕਰ ਸਕਦੇ ਹੋ। ਹੁਣ ਤੁਹਾਨੂੰ ਵਿਖਾਉਂਦੇ ਹਾਂ, ਇਹ ਕੋਟਨ ਦਾ ਸੂਟ ਹੈ, ਇਹਦੇ ਨਾਲ ਦੁਪੱਟਾ ਹੈ। ਦੇਖੋ, ਇਹ ਪੀਚ ਕਲਰ ਹੈ ਤੇ ਵਿੱਚ ਇਹ ਜਾਮਣੀ ਜਿਹਾ ਕਲਰ ਹੈ, ਨਾਲ ਇਹਦੇ ਦੁਪੱਟਾ ਹੈ। ਤੁਸੀਂ ਦੁਪੱਟੇ ਸਣੇ ਵੀ ਲੈ ਸਕਦੇ ਹੋ, ਬਗੈਰ ਦੁਪੱਟੇ ਤੋਂ ਵੀ। ਤੇ ਇਹਦੇ ਨਾਲ ਸਪੂਨ ਦਾ ਦੁਪੱਟਾ ਹੈ। ਤੇ ਇਹ ਤੁਹਾਨੂੰ ਮਿਲੂਗਾ ਸੱਤ ਸੌ ਪੰਜਾਹ ਰੁਪਈਆਂ 'ਚ ਸੂਟ। ਇਹਦਾ ਰੇਟ ਹੈ ਸੱਤ ਸੌ ਪੰਜਾਹ ਰੁਪਈਏ। ਹੁਣ ਤੁਹਾਨੂੰ ਇਹ ਕੋਟਨ ਦਾ ਸੂਟ ਦਿਖਾਉਂਦੇ ਆ। ਦੇਖੋ, ਵਧੀਆ ਕਾਟਨ ਹੈ। ਦੇਖੋ, ਨਾ ਹੀ ਇਹਦਾ ਕਲਰ ਨਿਕਲਦਾ। ਇਹ ਤੁਹਾਨੂੰ ਮਿਲੂਗਾ ਪੰਜ ਸੌ ਪੰਜਾਹ ਰੁਪਈਆਂ 'ਚ ਸੂਟ। ਰੱਖੜੀ ਵਾਸਤੇ ਤੁਸੀਂ ਲੈ ਸਕਦੇ ਹੋ। ਦੇਖੋ, ਲੈਸ ਲੂਸ ਲਵਾ ਕੇ ਵਧੀਆ ਅਗਲਾ ਸਿਲਾਈ ਕਰਾ ਸਕਦਾ। ਇਹ ਬਗੈਰ ਦੁਪੱਟੇ ਤੋਂ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹ 'ਚ ਛੋਟਾ ਛੋਟਾ। ਤੇ ਇਹ ਤੁਸੀਂ ਲੈ ਸਕਦੇ ਹੋ, ਪੰਜ ਸੌ ਪੰਜਾਹ ਰੁਪਈਆਂ ਦਾ ਸੂਟ ਤੁਹਾਨੂੰ ਮਿਲੂਗਾ ਇਹ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ। ਦੇਖੋ, ਇਹ ਵੀ ਤੁਹਾਨੂੰ ਪੰਜ ਸੌ ਪੰਜਾਹ ਰੁਪਈਆਂ 'ਚ ਮਿਲੂਗਾ। ਇਹ ਵੀ ਕੋਟਨ ਦਾ ਸੂਟ ਹੈ।
ਦੇਖੋ, ਵਧੀਆ ਸੌਫਟ ਕੋਟਨ ਹੈ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ। ਇਹਦਾ ਪ੍ਰਿੰਟ ਵੀ ਬਹੁਤ ਸੋਹਣਾ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ। ਇਹ ਹੈਗਾ ਕੌਫੀ ਕਲਰ 'ਚ ਤੇ ਚਿੱਟਾ ਕੌਫੀ ਕਲਰ ਹੈ ਤੇ ਵਿੱਚ ਚਿੱਟਾ ਤੇ ਖਾਕੀ ਹੈ ਥੋੜ੍ਹਾ ਜਿਹਾ। ਇਹ ਗੁਲਾਬੀ, ਲੀਲਾ, ਫਿੱਕਾ ਲੀਲਾ ਤੇ ਚਿੱਟਾ ਇਹ 'ਚ ਵੀ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਇਹ ਵੀ ਪੰਜ ਸੌ ਪੰਜਾਹ ਰੁਪਏ ਰੇਟ ਹੈ। ਇਹਦਾ ਪ੍ਰਿੰਟ ਬਹੁਤ ਸੋਹਣਾ ਦੇਖੋ। ਇਹ ਵੀ ਲੈਸ ਲਾ ਕੇ ਬਹੁਤ ਸੋਹਣਾ ਸੂਟ ਬਣੂਗਾ। ਇਹਦਾ ਰੇਟ ਵੀ ਪੰਜ ਸੌ ਪੰਜਾਹ ਰੁਪਏ ਹੈ। ਆ ਜਮਾਂ ਛੋਟੀ ਬੂਟੀ ਦਾ ਸੂਟ ਹੈ। ਦੇਖੋ, ਇਹਦਾ ਕਲਰ ਵੀ ਬਹੁਤ ਸੋਹਣਾ ਤੇ ਪ੍ਰਿੰਟ ਵੀ ਬਹੁਤ ਸੋਹਣਾ, ਛੋਟਾ ਛੋਟਾ ਜਮਾਂ। ਇਹ ਕਲਰ ਆ ਨਹੀਂ ਰਿਹਾ ਪ੍ਰੋਪਰ, ਇਹ ਸਰਦਈ ਨਹੀਂ ਗਾ, ਇਹ ਅੰਡਰਈ ਚ ਹੈ ਇਹ ਸੂਟ। ਇਹ ਵੀ ਪੰਜ ਸੌ ਪੰਜਾਹ ਰੁਪਈਆਂ ਦਾ ਸੂਟ ਹੈ। ਇਹਦਾ ਕਲਰ ਵੀ ਸੋਹਣਾ ਤੇ ਇਹਦਾ ਪ੍ਰਿੰਟ ਵੀ ਸੋਹਣਾ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਇਹ ਵੀ ਕੋਟਨ 'ਚ ਹੈ ਸੂਟ। ਇਹਦੇ ਨਾਲ ਸਲਵਾਰ ਹੈ ਇਸ ਤਰ੍ਹਾਂ ਦੀ ਤੇ ਇਹ ਹੈ ਕਮੀਜ਼। ਚਾਹੇ ਤੁਸੀਂ ਇਹ ਕਮੀਜ਼ ਬਣਾ ਲਓ, ਇਹ ਸਲਵਾਰ ਬਣਾ ਲਓ, ਚਾਹੇ ਇਹ ਸਲਵਾਰ ਕਮੀਜ਼ ਬਣਾ ਲਓ, ਇਹ ਸਲਵਾਰ ਬਣਾ ਲਓ। ਇਹ ਵੀ ਤੁਹਾਨੂੰ ਪੰਜ ਸੌ ਪੰਜਾਹ ਰੁਪਈਆਂ 'ਚ ਪਊਗਾ ਸੂਟ। ਇਹ ਸੀ ਸਾਡੀ ਅੱਜ ਵਾਲੀ ਵੀਡੀਓ। ਰੱਖੜੀ ਤੇ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ WhatsApp 'ਤੇ। ਅਤੇ ਇਹਨਾਂ ਦਾ ਪੰਜ ਸੌ ਪੰਜਾਹ ਪੰਜਾਹ ਰੁਪਈਏ ਹੈ, ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਲੈਣਾ ਤੁਸੀਂ। ਅਤੇ ਇਹਦਾ ਹੈਗਾ ਬਾਰਾਂ ਸੌ ਪੰਜਾਹ ਅਤੇ ਇਹਦਾ ਸੱਤ ਸੌ ਪੰਜਾਹ, ਦੁਪੱਟੇ ਨਾਲ ਸੱਤ ਸੌ ਪੰਜਾਹ ਅਤੇ ਇਹਦਾ ਬਾਰਾਂ ਸੌ ਪੰਜਾਹ। ਚਲੋ ਜੀ, ਆਪਾਂ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਅਤੇ ਰੱਖੜੀ 'ਤੇ ਤੁਸੀਂ ਆਰਡਰ ਕਰ ਸਕਦੇ ਹੋ ਅਤੇ ਸੂਟ ਖਰੀਦ ਸਕਦੇ ਹੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।